ਚਲੋ ਜੀ, ਅੱਜ ਦਾ ਮੁੱਦਾ ਕੀ ਹੈ ਸਰ? ਪ੍ਰੈਸ ਕਾਨਫਰੰਸ ਦੱਸ ਦਿਓ
ਇਹਦੇ ਵਿੱਚ ਹੀ ਸਾਡੇ ਅੱਠ ਨੌ ਦੀ ਤਰੀਕ ਨੂੰ ਰਾਤ ਜਿਹੜਾ ਸੁਨਾਮ ਤੋਂ ਸੰਗਰੂਰ ਰੋਡ ਦੇ ਵਿੱਚ ਹੈਗਾ ਪੈਲਸ ਬਣਿਆ ਹੋਇਆ ਮਹਾਰਾਜਾ ਪੈਲਸ, ਉਹਦੇ ਲਾਗੇ ਦੋ ਗਰੁੱਪਾਂ ਦਾ ਝਗੜਾ ਹੋਇਆ ਸੀ, ਜਿਹਦੇ ਵਿੱਚ ਯਾਦਵਿੰਦਰ ਸਿੰਘ ਜਿਹੜਾ ਸੀਗਾ ਲੜਕਾ ਲਖਮੀਰ ਵਾਲੇ ਦਾ ਸੀ, ਇਹਨਾਂ ਨੂੰ ਘੇਰ ਕੇ ਬੰਦਿਆਂ ਨੂੰ ਇਹਨਾਂ ਦੀ ਗੱਡੀ ਤੇ ਫਾਇਰ ਕੀਤੇ ਗਏ ਸੀਗੇ।
ਜੀ, ਜੀ।
ਉਹ ਜਿਹੜੇ ਫਾਇਰ ਹੋਣ ਦੇ ਵਿੱਚ ਮੁੜ ਕੇ ਇਮੀਡੀਏਟਲੀ ਅਸੀਂ ਪਰਚਾ ਦਰਜ ਕੀਤਾ। ਪਰਚਾ ਦਰਜ ਕਰਨ ਤੋਂ ਬਾਅਦ ਸਾਡੇ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਜੀ ਵੱਲੋਂ ਹੁਕਮ ਸੀਗਾ, ਨਿਰਦੇਸ਼ਾਂ ਦੇ ਉੱਤੇ ਸਾਡੀ ਟੀਮਾਂ ਬਣਾਈਆਂ ਗਈਆਂ ਵੀ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉਹਦੇ ਵਿੱਚ ਅਸੀਂ ਇਹਨਾਂ ਦੋਸ਼ੀਆਂ ਦਾ ਜਦੋਂ ਪੈਰਵਾਈ ਕੀਤੀ, ਦੋ ਬੰਦਿਆਂ ਦੇ ਬਾਈ ਨੇਮ ਐਫ I R ਦਰਜ ਸੀਗੀ।
ਜੀ।
ਉਸ ਤੋਂ ਬਾਅਦ ਦੌਰਾਨੇ ਤਫਤੀਸ਼ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਹੋਰ ਪੰਜ ਜਿਹੜੇ ਦੋਸ਼ੀ ਹੋਰ ਵੀ ਸੀਗੇ, ਜਿਨ੍ਹਾਂ ਦੇ ਵਿੱਚੋਂ ਅਸੀਂ ਹੁਣ ਤੱਕ ਛੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਔਰ ਇਹਨਾਂ ਦੇ ਕੋਲੋਂ ਦੋ ਵੈਪਨ, ਇੱਕ ਤਿੰਨ ਸੌ ਪੰਦਰਾਂ ਬੋਰ ਔਰ ਇੱਕ ਬੱਤੀ ਬੋਰ ਦਾ ਜਿਹੜਾ ਸੀਗਾ ਦੇਸੀ ਕੱਟੇ, ਉਹ ਬਰਾਮਦ ਕੀਤੇ ਨੇ। ਇੱਕ ਦੋਸ਼ੀ ਜਿਹੜਾ ਜੋ ਗ੍ਰਿਫਤਾਰ ਕਰਨਾ ਬਾਕੀ ਹੈ। ਸਾਰੇ ਦੋਸ਼ੀਆਂ ਨੂੰ ਅਸੀਂ ਪ੍ਰੋਪਰ ਪੁੱਛਗਿੱਛ ਕਰਕੇ ਜੋ ਇਹਨਾਂ ਲੜਾਈ ਵਿੱਚ ਵੈਪਨ ਵਰਤੇ ਸੀਗੇ ਜਾਂ ਮੋਟਰਸਾਈਕਲ ਸੀਗਾ, ਉਹ ਸਾਰੇ ਅਸੀਂ ਬਰਾਮਦ ਕਰਾ ਲਏ ਨੇ। ਮੇਨ ਸਾਡਾ ਅੱਜ ਦਾ ਪ੍ਰੈਸ ਕਾਨਫਰੰਸ ਦਾ ਇੱਕ ਤਾਂ ਇਹ ਮੁੱਦਾ ਸੀ। ਦੂਸਰਾ ਸਾਡਾ ਇਹ ਸੀ ਵੀ ਸਾਡਾ ਜੋ ਸਾਡੀਆਂ ਪ੍ਰਾਪਤੀਆਂ ਨੇ ਸਬ ਡਿਵੀਜ਼ਨ ਵਾਈਜ਼, ਜਿਹੜੀਆਂ ਸਾਡੀਆਂ ਨਸ਼ਿਆਂ ਦੇ ਖਿਲਾਫ ਯੁੱਧ ਨਸ਼ੇ ਵਿਰੁੱਧ ਜੋ ਚੱਲ ਰਿਹਾ, ਉਹਨੂੰ ਮੁੱਖ ਰੱਖਦੇ ਹੋਏ ਜੋ ਸਾਡੇ ਡੀਜੀਪੀ ਸਾਹਿਬ ਵੱਲੋਂ ਤੋਂ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਹਦੇ ਦੌਰਾਨ ਅਸੀਂ ਜੋ ਕਾਰਵਾਈ ਇੱਕ ਇੱਕ ਸੋਰੀ ਇੱਕ ਅੱਠ ਤੋਂ ਲੈ ਕੇ ਜਿਹੜੀ ਹੁਣ ਤੱਕ ਹੈ, ਮੰਨ ਲਓ ਜੀ ਵੀਹ ਕੁ ਦਿਨ ਦੀ ਸਾਡੀ ਜਿਹੜੀ ਸੀਗੀ ਪ੍ਰੋਗਰੈਸ, ਉਹ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਹਦੇ ਵਿੱਚ ਅੱਠ ਕੁੱਲ ਸਾਡੇ ਐਨਡੀ ਦੇ ਮੁਕੱਦਮੇ ਦਰਜ ਹੋਏ ਨੇ, ਸੋਲਾਂ ਸਾਡੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਔਰ ਨੌ ਜਾਣਿਆਂ ਨੂੰ ਅਸੀਂ ਦਵਾਈ ਦਵਾਈ ਆ, ਨੌ ਬੱਚਿਆਂ ਨੂੰ ਜਿਹੜੇ ਇਹਨਾਂ ਨੂੰ ਦਵਾਈ ਦਵਾ ਕੇ ਉੱਥੇ ਦਾਖਲ ਕਰਾਇਆ ਸੈਂਟਰਾਂ ਦੇ ਵਿੱਚ।
ਜੀ। ਜੀ।
ਘਾਬਦਾਂ ਸਾਡੇ ਇੱਕ ਸੈਂਟਰ ਬਣਿਆ ਹੋਇਆ, ਇੱਕ ਸਾਡਾ ਸਿਵਲ ਹਸਪੀਟਲ ਸੰਗਰੂਰ ਨਸ਼ਾ ਛੁਡਾਊ ਕੇਂਦਰ ਬਣਿਆ ਹੋਇਆ ਸੈਂਟਰ ਆ, ਉਹਦੇ ਵਿੱਚ ਦਾਖਲ ਕਰਾਏ ਸੀਗੇ ਔਰ ਸਤਾਰਾਂ ਨੂੰ ਅਸੀਂ ਦਵਾਈ ਦਵਾਈ ਹੈ, ਜਿਹੜੇ ਬੱਚੇ ਸੀਗੇ ਉਹਨਾਂ ਨੂੰ ਬੁਲਾ ਕੇ ਲਿਆ ਕੇ ਦਵਾਈ ਦਵਾਈ ਸਤਾਰਾਂ ਨੂੰ। ਇਹਦੇ ਵਿੱਚ ਅਸੀਂ ਇੱਕ ਸੌ ਦੋ ਗ੍ਰਾਮ ਚਿੱਟਾ ਜਿਹੜਾ ਸੀ ਉਹ ਬਰਾਮਦ ਕੀਤਾ, ਵੀਹ ਗ੍ਰਾਮ ਨਸ਼ੀਲਾ ਪਾਊਡਰ ਗ੍ਰਾਮ ਬਰਾਮਦ ਕੀਤਾ ਔਰ ਤਿੰਨ ਸੌ ਗੋਲੀਆਂ ਜਿਹੜੀਆਂ ਨੇ ਅਸੀਂ ਉਹ ਬਰਾਮਦ ਕੀਤੀਆਂ ਨੇ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਜੋ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਪਿੰਡਾਂ ਦੇ ਵਿੱਚ ਸਾਡੀਆਂ ਡਿਫੈਂਸ ਵਿਲੇਜ ਕਮੇਟੀਆਂ ਸਾਡੀਆਂ ਬਣਾਈਆਂ ਗਈਆਂ ਨੇ ਔਰ ਸਾਡੀਆਂ ਵਾਰਡ ਵਾਈਜ਼ ਵੀ ਕਮੇਟੀਆਂ ਬਣਾਈਆਂ ਗਈਆਂ ਨੇ। ਜੋ ਵੀ ਕਿਸੇ ਦੇ ਧਿਆਨ ਵਿੱਚ ਆਉਂਦਾ, ਜੋ ਪਿੰਡ ਦੇ ਮੋਹਤਬਰ ਪੁਰਸ਼ ਨੇ ਜਾਂ ਵਾਰਡਾਂ ਦੇ ਮੋਹਤਬਰ ਪੁਰਸ਼ ਨੇ, ਜੇ ਉਹਨਾਂ ਦੇ ਮੁਹੱਲੇ ਵਿੱਚ ਵਾਰਡ ਵਿੱਚ ਕੋਈ ਬੱਚਾ ਅਜਿਹਾ ਨਸ਼ਾ ਕਰਦਾ ਜਾਂ ਕੋਈ ਚੀਜ਼ ਦਲਦਲ ਵਿੱਚ ਧਸਿਆ ਹੋਇਆ, ਤੇ ਉਹਨੂੰ ਅਸੀਂ ਦਵਾਈ ਦਵਾਉਣ ਵਾਸਤੇ, ਉਹਦਾ ਇਲਾਜ ਕਰਾਉਣ ਵਾਸਤੇ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਚੀਜ਼ ਤੁਹਾਡੇ ਸਾਹਮਣੇ ਆਉਂਦੀ ਹੈ ਉਹ ਸਾਨੂੰ ਦੱਸਿਆ ਜਾਵੇ, ਤਾਂ ਜੋ ਬੱਚਿਆਂ ਨੂੰ ਇੱਕ ਚਾ ਖੁਸ਼ਹਾਲ ਜ਼ਿੰਦਗੀ ਤੇ ਚੰਗਾ ਤੰਦਰੁਸਤ ਜਿਹੜਾ ਜੀਵਨ ਜਾਂ ਆਪਣੀ ਸਿਹਤ ਉਹਨਾਂ ਨੂੰ ਮਿਲ ਸਕੇ।
ਹੋਰ ਵੀ ਥਾਵਾਂ ਟਰੇਸ ਕੀਤੀਆਂ ਗਈਆਂ ਨੇ ਜਿਹੜੀਆਂ ਜਿਸ ਤਰ੍ਹਾਂ ਆਪਾਂ ਪਹਿਲਾਂ ਬਿਲਡਿੰਗਾਂ ਢਾਈਆਂ ਇੱਕ ਦੋ, ਉਸ ਤੋਂ ਬਾਅਦ ਵੀ ਕੋਈ ਕਾਰਵਾਈ ਇਸ ਤਰ੍ਹਾਂ ਦੀ ਆਈ
ਹਾਂਜੀ, ਉਹ ਚੱਲ ਰਿਹਾ ਜੀ ਪ੍ਰੋਸੈਸ, ਉਹ ਸਾਡਾ ਪ੍ਰੋਸੈਸ ਚੱਲ ਰਿਹਾ।
ਹੂੰ।
ਉਹ ਜਿੱਦਾਂ ਕੁਝ ਥਾਵਾਂ ਦੇ ਉੱਤੇ ਬੱਚਿਆਂ ਦੀ ਸਾਨੂੰ ਬਾਹਰੋਂ ਆਉਣ ਦੀ ਲੱਗਦਾ ਸੀ ਪਤਾ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਈਆਂ ਸੀਗੀਆਂ, ਉੱਥੇ ਵੀ ਅਸੀਂ ਰੇਡ ਵਗੈਰਾ ਕਰ ਰਹੇ ਹਾਂ।
ਹੂੰ
ਔਰ ਜਿਹੜਾ ਹੁਣ ਦੋਸ਼ੀ ਇੱਦਾਂ ਦੇ ਕੰਮ ਕਰੂਗਾ ਔਰ ਕਿਸੇ ਵੀ ਕੀਮਤ 'ਤੇ ਉਹ ਬਖਸ਼ਿਆ ਨਹੀਂ ਜਾਊਗਾ। ਹੁਣ ਤਾਂ ਵੇਖੋ ਕਿਸੇ ਨੂੰ ਸਮਝਾਉਣ ਦਾ ਜਾਂ ਸੁਨੇਹਾ ਦੇਣ ਦਾ ਸਮਾਂ ਨਹੀਂ ਹੈ, ਹੁਣ ਤਾਂ ਸਿਰਫ ਇਕੱਲੀ ਕਾਰਵਾਈ ਕਰਨ ਦਾ ਜਿਹੜਾ ਮਿਸ਼ਨ ਚੱਲ ਰਿਹਾ ਸਰਕਾਰ ਵੱਲੋਂ ਅਤੇ ਪੰਜਾਬ ਪੁਲਿਸ ਵੱਲੋਂ, ਉਹ ਅਸੀਂ ਕਰ ਰਹੇ ਹਾਂ।
ਹੂੰ
ਕਿਸੇ ਵੀ ਕੀਮਤ 'ਤੇ ਅਸੀਂ ਕਿਸੇ ਨੂੰ ਨਾ ਢਿੱਲ ਅਤੇ ਨਾ ਕਿਸੇ ਨੂੰ ਮਾਫ ਕੀਤਾ ਜਾਊਗਾ ਇਹਦੇ ਵਿੱਚ।
ਤੇ ਸਰ, ਜਿਹੜੇ ਪਹਿਲਾਂ ਕੰਮ ਕਰਦੇ ਸੀ ਉਹ ਤੁਹਾਡੇ ਕੋਲ ਆ ਕੇ ਤੋਬਾ ਵੀ ਕਰਦੇ ਹੈਗੇ ਵੀ ਅਸੀਂ ਹੁਣ ਕੰਮ ਛੱਡਤਾ, ਵੀ ਸਾਡੇ ਕਿਤੇ ਕਾਰਵਾਈ ਨਾ ਕੀਤੀ ਜਾਵੇ ਜਾਂ ਹੋਰ ਇਸ ਤਰ੍ਹਾਂ ਦੀ?
ਬਹੁਤ ਨੇ, ਬਹੁਤ ਨੇ ਜਿਹੜੇ ਸਾਨੂੰ ਮਤਲਬ ਐਮ ਸੀ ਦੇ ਰਾਹੀਂ ਜਾਂ ਮੋਹਤਬਰ ਪੁਰਸ਼ਾਂ ਦੇ ਰਾਹੀਂ ਵੀ ਸਾਨੂੰ ਕਹਿੰਦੇ ਵੀ ਅਸੀਂ ਛੱਡ ਚੁੱਕੇ ਹਾਂ, ਵੀ ਜਦੋਂ ਪਰ ਜਿੰਨਾ ਚਿਰ ਪ੍ਰੋਪਰ ਸਾਡੀ ਤਸੱਲੀ ਨਹੀਂ ਹੁੰਦੀ ਉਹਨਾਂ ਚਿਰ ਤੱਕ ਅਸੀਂ ਉਹਨਾਂ ਦਾ ਪਿੱਛਾ ਹੀ ਕਰਦੇ ਰਵਾਂਗੇ।
ਜੀ।
ਅਸੀਂ ਰੋਜ਼ ਡੇਲੀ ਚੈੱਕ ਕਰਦੇ ਹਾਂ, ਕੋਈ ਬੇਲ ਆਊਟ ਨੂੰ ਚੈੱਕ ਕਰ ਰਹੇ ਹਾਂ, ਜਿਹੜੇ ਪੁਰਾਣੇ ਸਮਗਲਰ ਜਾਂ ਪੈਡਲਰ ਸਪਲਾਇਰ ਸੀ ਉਹ ਵੀ ਚੈੱਕ ਕਰ ਰਹੇ ਹਾਂ, ਅਤੇ ਜਿੰਨਾ ਚਿਰ ਤੱਕ ਤਸੱਲੀ ਨਹੀਂ ਹੁੰਦੀ ਉਹਨਾਂ ਚਿਰ ਤੱਕ ਤੋਂ ਚੈੱਕ ਹੁੰਦੇ ਰਹਿਣਗੇ।
ਹੂੰ ਹੂੰ ਹੂੰ
ਸਰ, ਜਿਵੇਂ ਪਹਿਲਾਂ ਬੰਦੇ ਅਪਰਾਧੀ ਫੜੇ ਨੇ, ਉਹਨਾਂ ਦੀ ਕੋਈ ਰੰਜਿਸ਼ ਸੀ?
ਠੀਕ ਹੈ ਜੀ।
ਜਿਵੇਂ ਦੱਸਿਆ ਜਾ ਰਿਹਾ ਵੀ ਕਾਲਜ ਦਾ ਪ੍ਰਧਾਨ ਵੀ ਸੀ ਇਹ ਮੁੰਡਾ, ਇਹਦੇ ਵੱਲੋਂ ਵੀ ਕੋਈ ਲੜਾਈ ਲੜੂਈ ਚੱਲਦੀ ਸੀ ਇਹਨਾਂ ਦੇ ਨਾਲ?
ਇਹ ਤਾਂ ਸਕੂਲਾਂ ਦੇ ਕਾਲਜਾਂ ਦੇ ਬੱਚੇ ਜਿਹੜੇ ਹੈਗੇ ਉਹ ਨੇ, ਜਿੱਦਾਂ ਕਿਸੇ ਦੇ ਨਾਲ ਤੂੰ ਮੇਰੇ ਵੱਲ ਅੱਖਾਂ ਕੱਢਦਾ, ਤੂੰ ਮੇਰੇ ਵੱਲ ਅੱਖਾਂ ਕੱਢਦਾ। ਪੁਰਾਣੀ ਰੰਜਿਸ਼ ਜਾਂ ਪੁਰਾਣਾ ਸਿਸਟਮ ਕੋਈ ਨਹੀਂ ਹੈ। ਇਹ ਵੀ ਬੱਚਿਆਂ ਦੀ ਖਾਮ ਖਾ ਦੀ ਲੜਾਈ ਹੁੰਦੀ ਹੈ ਉਹ ਸੀਗੀ, ਪਰ ਇਹ ਇੱਕ ਮਤਲਬ ਖੂਨੀ ਰੂਪ ਧਾਰਨ ਕਰ ਗਈ ਸੀਗੀ। ਚਲੋ ਕੁਦਰਤ ਵੱਲੋਂ ਇਹ ਇਹਨਾਂ ਦਾ ਬਚਾਅ ਹੋ ਗਿਆ ਅਤੇ ਉੱਦਾਂ ਫੈਰ ਤਾਂ ਦੀ ਗੱਡੀ ਵਿੱਚ ਦੋ ਲੱਗੇ ਹੀ ਨੇ।
ਠੀਕ।
Thank you ਜੀ।